ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਜਿੱਥੇ ਭਾਜਪਾ ਪਰਿਵਾਰ ਦੇ ਅੰਦਰ ਅੱਜ ਮੈਨੂੰ ਮੌਕਾ ਮਿਲਿਆ ਫਾਰਮਲ ਤੌਰ ਤੇ ਪੰਜਾਬ ਭਾਜਪਾ ਦਫਤਰ ਦੇ ਅੰਦਰ ਮਹਾਰਾਣੀ ਪ੍ਰਨੀਤ ਕੌਰ ਜੀ ਜਿਨ੍ਹਾਂ ਨੇ ਹੁਣੇ ਕੁਝ ਦਿਨ ਪਹਿਲਾਂ ਦਿੱਲੀ ਭਾਜਪਾ ਹੈੱਡਕੁਆਰਟਰਸ ਤੇ ਪਾਰਟੀ ਜੁਆਇਨ ਕੀਤੀ ਅੱਜ ਪਹਿਲੀ ਵਾਰ ਪੰਜਾਬ ਬੀਜੇਪੀ ਦਫਤਰ ਤੇ ਪਹੁੰਚੇ ਹੈ ਉਹਨਾਂ ਦਾ ਮੈਂ ਹਾਰਦਿਕ ਸਵਾਗਤ ਕਰਦਾ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਮੈਂ ਦੁਬਾਰਾ ਕਿਉਂਕਿ ਕੱਲ ਸੁਸ਼ੀਲ ਰਿੰਕੂ ਜੀ ਜੋ ਆਮ ਆਦਮੀ ਪਾਰਟੀ ਦੇ ਇਕਲੌਤੇ ਮੈਂਬਰ ਲੋਕ ਸਭਾ ਹੈਗੇ ਕਿਉਂਕਿ ਅਜ ਤਾਈ ਫਾਰਮੂਲਾ استਿਫਾ ਜਾ ਕੇ ਸਪੀਕਰ ਸਾਹਿਬ ਨੂੰ ਦਿੱਤਾ ਨਹੀਂ ਉਹ ਅੱਜ ਪਾਰਟੀ ਜੁਆਇਨ ਕਰ ਰਹੀ ਹੈ ਮੈਂ ਉਹਨਾਂ ਦਾ ਬਹੁਤ ਹੀ ਦਿਲੋਂ ਸਵਾਗਤ ਕਰਦਾ ਜਿੱਥੇ ਆਏ ਹੈ ਭਾਜਪਾ ਪੰਜਾਬ ਹੈੱਡਕੁਆਰਟਰ ਦੇ ਅੰਦਰ ਮੈਂ ਉਹਨਾਂ ਦਾ ਬਹੁਤ ਹੀ ਸਵਾਗਤ ਕਰਦਾ ਅੱਜ ਮੈਨੂੰ ਜਿੱਥੇ ਸੁਸ਼ੀਲ ਰਿੰਕੂ ਜੀ ਜਿਹੜੇ ਜਲੰਧਰ ਪਾਰਲਮੈਂਟੀ ਹਲਕੇ ਦੀ ਨੁਮਾਇੰਦਗੀ ਕਰ ਰਹੇ ਲੋਕ ਸਭਾ ਦੇ ਵਿੱਚ ਉੱਥੇ ਹੀ ਜਲੰਧਰ ਵੈਸ ਤੋਂ ਐਮਐਲਏ ਸੀਤਲੰਗੁਰਾਲ ਜੀ ਦਾ ਅੱਜ ਇੱਥੇ ਕੱਲ ਬੀਜੇਪੀ ਹੈੱਡਕੁਆਰਟਰ ਦਿੱਲੀ 'ਚ ਜੁਆਇਨਿੰਗ ਇਹਨਾਂ ਦੀ ਹੋਈ ਸੀ ਅੱਜ ਬੀਜੇਪੀ ਪੰਜਾਬ ਦਫਤਰ ਦੇ ਅੰਦਰ ਪਹੁੰਚਣ ਦਾ ਬਹੁਤ ਹੀ ਦਿਲੋਂ ਨਿਗਾ ਸਵਾਗਤ ਸਾਰਿਆਂ ਦਾ ਕਰਦਾ ਬਹੁਤ ਹੀ ਅੱਜ ਖੁਸ਼ੀ ਦਾ ਮਾਹੌਲ ਹੈ ਵੈਸੇ ਵੀ ਅੱਜ ਬੜਾ ਖੁਸ਼ੀਆਂ ਦਾ ਦਿਹਾੜਾ ਹੈ ਜਿੱਥੇ ਪੰਜਾਬ ਬੀਜੇਪੀ ਪਰਿਵਾਰ 'ਚ ਵਾਅਦਾ ਹੋਇਆ ਹੈ ਉੱਥੇ ਮੈਨੂੰ ਪਤਾ ਲੱਗਿਆ ਪੰਜਾਬ ਦੇ ਮੁੱਖ ਮੰਤਰੀ ਦੇ ਘਰੇ ਵੀ ਖੁਸ਼ੀਆਂ ਆਈਆਂ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦੇਣਾ ਉਹਨਾਂ ਨੂੰ ਵਧਾਈ ਦੇਣਾ ਅੱਜ ਉਹਨਾਂ ਦੇ ਘਰੇ ਲక్ష్ਮੀ ਆਈ ਹੈ ਬਹੁਤ-ਬਹੁਤ ਵਧਾਈ ਹੋਰ ਵੀ ਵਧਾਈ ਉਹਨਾਂ ਨੂੰ ਉਹਨਾਂ ਨੂੰ ਡਬਲ ਵਧਾਈ ਭਗਵੰਤ ਮਾਨ ਜੀ ਨੂੰ ਕਿਉਂਕਿ ਜਿੱਥੇ ਅੱਜ ਪਰਿਵਾਰ ਦੇ ਅੰਦਰ ਲక్ష్ਮੀ ਆਈ ਹੈ ਉਹ ਮੈਂ ਉਸ ਲక్ష్ਮੀ ਨੂੰ ਕੇਜਰੀਵਾਲ ਸਾਹ ਵਾਲੀ ਲక్ష్ਮੀ ਦੇ ਨਾਲ ਨਹੀਂ ਜੋੜਦਾ ਸਾਹਿਬ ਉਹਨਾਂ ਦੇ ਘਰੇ ਜਾਂ ਉਹਨਾਂ ਦੀ ਪਾਰਟੀ 'ਚ ਜੋ ਲక్ష్ਮੀ ਆਈ ਸੀ ਉਹ ਲੋਕਾਂ ਦੀ ਸੀਗੀ ਉਹ ਕਾਲਾ ਧਨ ਸੀਗਾ ਉਹ ਲక్ష్ਮੀ ਉਹ ਸੀਗੀ ਉਹ ਅੱਜ ਆਮ ਆਦਮੀ ਪਾਰਟੀ ਤੇ ਭਾਰੀ ਪੈ ਰਹੀ ਹੈ ਪਰ ਅੱਜ ਜਿਹੜੀ ਬੇਟੀ ਉਹਨਾਂ ਦੇ ਘਰੇ ਪੈਦਾ ਹੋਈ ਉਹਨੂੰ ਸਾਰੇ ਪਰਿਵਾਰ ਦੇ ਸਾਰੇ ਪੰਜਾਬ ਕੰਨਿਓ ਅੱਜ ਅਸ਼ੀਸ਼ਾਂ ਤੇ ਉਹਨਾਂ ਨੂੰ ਲੋਕ ਵਧਾਈ ਦੇ ਰਹੇ ਆ ਉਹਦੇ 'ਚ ਮੈਂ ਵੀ ਸ਼ਾਮਿਲ ਆ ਪਰ ਇਹਦੇ ਦਾਵਾ ਜਿਹੜੀ ਖੁਸ਼ੀ ਭਗਵੰਤ ਮਾਨ ਜੀ ਨੂੰ ਇਹਨਾਂ ਦਿਨਾਂ ਦੇ ਵਿੱਚ ਪ੍ਰਾਪਤ ਹੋਈ ਹੈ ਅੱਜ ਤੋਂ 7 ਦਿਨ ਪਹਿਲਾਂ ਤੇ ਪੰਜਾਬ ਨੂੰ ਵੀ ਚਾਹੇ ਇਸ ਗੱਲ ਦੀ ਖੁਸ਼ੀ ਹੈ ਚਾਹੇ ਕਿਸੇ ਹੋਰ ਤਰੀਕੇ ਨਾਲ ਖੁਸ਼ੀ ਹੋਈ ਹੋਣੀ ਹੈ ਉਹ ਇਸ ਗੱਲ ਦੀ ਖੁਸ਼ੀ ਹੈ ਵੀ ਹੁਣ ਪੰਜਾਬ ਦਾ ਮੁੱਖ ਮੰਤਰੀ ਖੁਦ ਮੁਖਤਾਰ ਹੋ ਗਿਆ ਜਿਨ੍ਹਾਂ ਦੇ ਹੱਥ 'ਚੇ ਲਗਾਮਾਂ ਸੀਗੀਆਂ ਉਸ ਕਾਲੇ ਧੰਦੇ ਚੱਕਰ ਦੇ ਅੰਦਰ ਜਿਹੜੀ ਸ਼ਰਾਬ ਦੇ ਪੁਲਸੀ ਚੋਂ ਕੱਢ ਕੇ ਜਿਨ੍ਹਾਂ ਨੇ ਕੀਤੀ ਸੀ ਉਹ ਅੱਜ ਸਲਾਖਾਂ ਦੇ ਪਿੱਛੇ ਹੈ ਤੇ ਅੱਜ ਪਹਿਲੀ ਵਾਰ ਪੰਜਾਬ ਨੇ तकरीबन 8.2 ਸਾਲ ਦੇ ਬਾਅਦ ਇੱਕ ਖੁਦਮੁਖਤਿਆਰ ਚੀਫ ਮਿਨਿਸਟਰ ਮਿਲੇ ਹੈ ਤੇ ਅੱਜ ਦੇ ਬਾਅਦ ਭਗਵੰਤ ਮਾਨ ਜੀ ਇਸ ਗੱਲ ਦਾ ਔਲਾਮਾ ਨਹੀਂ ਕਿਸੇ ਨੂੰ ਦੇ ਸਕਦੇ ਕਿਉਂਕਿ ਉਸ ਦਿਨ ਜਿਹਦੇ ਨੇ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ ਦਿੱਲੀ ਦੇ ਅੰਦਰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਗ੍ਰਿਫਤਾਰ ਕੀਤਾ ਹੈ ਉਹ ਦਿਨ ਰੱਜ ਕੇ ਖੁਸ਼ੀਆਂ ਮਨਾਈਆਂ ਗਈਆਂ ਭਗਵੰਤ ਮਾਨ ਜੀ ਦੇ ਕਰੇ ਆ ਗੱਲ ਮੈਂ ਤੁਹਾਨੂੰ ਐਸੀ ਤਰ੍ਹਾਂ ਹੀ ਨਹੀਂ ਕਹਿ ਰਿਹਾ ਕੋਈ ਰਾਜਨੀਤਿਕ ਲਾਗ ਲਪੇਟ ਜਾਂ ਕੋਈ ਐਵੇਂ ਕੋਈ ਗੱਲ ਇੰਪਲਾਂਟ ਕਰਨ ਵਾਸਤੇ ਨਹੀਂ ਕਹਿ ਰਿਹਾ ਕਹਿੰਦੇ ਮੁਖਤਾ ਸਬੂਤ ਹੈ ਤੁਸੀਂ ਉਹਨਾਂ ਦੇ ਸਟਾਫ 'ਚ ਇਹ ਕਿਹਦੇ ਪੁੱਛੋਗੇ ਤੁਸੀਂ ਜਰਨਲਿਸਟ ਹੋ ਮੇਰੇ ਤੋਂ ਜ਼ਿਆਦਾ ਯੂ ਆਰ ਮੋਰ ਰਿਸੋਰਸਫੁਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਉੱਥੇ ਕਿਸ ਕਿਸਮ ਦਾ ਮਾਹੌਲ ਹੈ ਅੱਜ ਜਿਹੜੇ ਮਗਰਮੱਛੀ ਅੰਸੂ ਬਹਾਏ ਜਾ ਰਹੇ ਹੈ ਮੈਂ ਫੇਰ ਦੁਹਰਾ ਰਿਹਾ ਮਗਰਮੱਛੀ ਅੰਸੂ ਬਹਾਏ ਜਾ ਰਹੇ ਹੈ ਵੀ ਸਾਡੇ ਨਾਲ ਤੱਕਾ ਹੋ ਰਿਹਾ ਓ ਤੱਕਾ ਹਰ ਸਖਸ ਬਣਾ ਲੇਤਾ ਹੈ اخلاق ਦਾ ਇੱਕ ਮਿਆਰ ਆਪਣੇ ਲਈ ਕੁਝ ਔਰ ਔਰੋਂ ਕੇ ਲਈ ਕੁਝ ਔਰ ਸੁਸ਼ੀਲ ਰਿੰਕੂ ਜੀ ਬੈਠੇ ਹੈ ਅੱਜ ਇਹਨਾਂ ਦੇ ਵਾਸਤੇ ਜਿਹੜੇ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ ਸ਼ੀਤਲੰਗ ਰਾਲ ਜੀ ਬੈਠੇ ਹੈ ਇਹਨਾਂ ਦੇ ਵਾਸਤੇ ਜਿਹੜੀ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਨੂੰ ਤੇ ਕੇਜਰੀਵਾਲ ਸਾਹਿਬ ਨੂੰ ਅੱਜ ਜਿਨ੍ਹਾਂ ਨੂੰ ਤਿਤਲੀਆਂ ਕਹਿੰਦੇ ਐ ਅੱਜ ਤੋਂ ਜੇ 6 ਮਹੀਨੇ ਪਹਿਲਾਂ 8 ਮਹੀਨੇ ਪਹਿਲਾਂ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਉਦੋਂ ਐ ਕੀ ਸੀਗੇ ਸਭ ਉਦੋਂ ਕੀ ਸੀਗੇ ਝੂਠੇ ਵਾਦੇ ਕਰਕੇ ਜਿਸ ਤਰ੍ਹਾਂ ਤੁਸੀਂ ਸਾਰੇ ਪੰਜਾਬ ਨੂੰ ਬੇਵਕੂਫ ਬਣਾਇਆ ਕੱਲ ਬੜੇ ਸਪਸ਼ਟ ਤੌਰ ਤੇ ਰਿੰਕੂ ਜੀ ਨੇ ਦਿੱਲੀ ਬੀਜੇਪੀ ਹੈਡਕੁਆਰਟਰ 'ਚ ਦੱਸਿਆ ਵੀ ਜੋ ਵਾਦੇ ਕੀਤੇਗੇ ਸੀ ਜਲੰਧਰ ਦੇ ਵਾਸਤੇ ਉਹਨਾਂ ਨੂੰ ਕਿਸ ਤਰ੍ਹਾਂ ਇੱਕ ਇੱਕ ਕਰਕੇ ਉਹਨਾਂ ਨੇ ਉਸ ਗਲਤੇ ਉੱਤੇ ਕੋਈ ਗੋਲੇ ਨਹੀਂ ਉਹਨਤ ਕਹਿੰਦੇ ਕੂੜੇ ਦੇ ਢੇਰ ਟਾ ਦੂੰਗਾ ਮੈਂ ਕਹਿੰਦੇ ਮੈਂ ਇੱਥੇ ਸੜਕਾ ਸਹੀ ਕਰਵਾ ਦੂੰਗਾ ਮੈਂ ਇਥੇ ਡਿਵੈਲਪਮੈਂਟ ਦੀ ਦਰਿਆ ਬਹਾ ਦੂੰਗਾ ਕਿ ਜਦੋਂ ਗੱਲ ਆਈ ਵੀ ਇਹਨਾਂ ਕੰਮ ਕਰਨ ਵਾਸਤੇ ਕੋਈ ਪੈਸੇ ਦਿਓ ਮੈਨੂੰ ਲੱਗਦਾ ਵੀ ਦਵਾਨੀ ਨਹੀਂ ਦਿੱਤੀ ਸੁਸ਼ੀਲ ਰਿੰਕੂ ਜੀ ਨੂੰ ਉੱਥੇ ਡਿਵੈਲਪਮੈਂਟ ਦੇ ਕੰਮਾਂ ਵਾਸਤੇ ਕਿ ਜਿਹੜੇ ਕੰਮਾਂ ਨੂੰ ਲੈ ਕੇ ਸੁਸ਼ੀਲ ਜੀ ਚਾਹੇ ਸਿੰਧਿਆ ਜੀ ਕੋਲ ਗਏ ਐਵੀਏਸ਼ਨ ਮੰਤਰੀ ਮੋਦੀ ਸਾਹਿਬ ਦੀ ਸਰਕਾਰ ਦੇ ਅੰਦਰ ਚਾਹੇ ਰੇਲਵੇ ਮੰਤਰੀ ਕੋਲ ਗਏ ਇਹਨਾਂ ਨੇ ਚਾਹੇ ਰੇਲਵੇ ਦੇ ਜਿਹੜੇ ਕੰਮ ਸੀਗੇ ਚਾਹੇ ਆਦਮਪੁਰ 에ਰਪੋਰਟ ਦਾ ਕੰਮ ਸੀਗਾ ਖਟਾ ਖਟ ਹੱਤੋਂ ਹੱਤ ਆਦਮਪੁਰ 에ਰਪੋਰਟ ਵੀ ਚੱਲੂ ਹੋਇਆ ਇਹਨਾਂ ਦੇ ਅੰਡਰ ਬ੍ਰਿਜ ਓਵਰ ਬ੍ਰਿਜ ਵੀ ਸੈਂਕਸ਼ਨ ਹੋਏ ਜਿਹੜੇ ਕੰਮਾਂ ਨੂੰ ਗਏ ਸੀਗੇ ਤੇ ਇਸੇ ਤਰ੍ਹਾਂ ਜਿਹੜੇ ਵਾਅਦਿਆਂ ਨੂੰ ਲੈ ਕੇ ਸ਼ੀਤਲ ਜੀ ਤਾਂ ਵਾਪਸ ਕਰ ਵਾਪਸੀ ਹੈ ਐਸੇ ਭੀਜਪੀ ਪਾਰਟੀ ਨਾਲ ਪਹਿਲਾਂ ਜੁੜੇ ਰਹੇ ਐ ਇਹਨਾਂ ਨੂੰ ਆਹ ਕਹਿ ਕੇ ਲੈ ਕੇ ਗਏ ਸੀ ਵੀ ਉੱਥੇ ਜਲੰਧਰ ਦੇ ਅੰਦਰ ਅਸੀਂ ਸਾਰਾ ਜਿਹੜਾ ਜਿਹੜਾ ਇੱਕ ਮਾਹੌਲ ਹੈ ਗੁੰਡਾਗਰਦੀ ਦਾ ਲੁੱਟਖੋ ਦਾ ਤੇ ਆ ਜਿਹੜੇ ਸੱਟੇਬਾਜ਼ ਜਿਹੜੇ ਐ ਉਹ ਖਤਮ ਕਰ ਦੂੰਗਾ ਅੱਜ ਤੁਹਾਨੂੰ ਸ਼ਿਤਲੰਗਰਾਲ ਜੀ ਦੱਸਣਗੇ ਵੀ ਜਲੰਧਰ ਜਿਹੜਾ ਹੱਬ ਬਣ ਗਿਆ ਹੈ ਲੋਟਰੀ ਦਾ ਜਿਹੜਾ ਆ ਧੰਦਾ ਚੱਲ ਰਿਹਾ ਹੈ ਗਰੀਬਾਂ ਨੂੰ ਲੁੱਟਣ ਦਾ ਜਿਹੜਾ ਆਮ ਆਦਮੀ ਜਿਹੜਾ ਛੋਟਾ ਮਜ਼ਦੂਰ ਰਾਤ ਨੂੰ ਆਪਣੇ 10 ਰੁਪਏ ਆ 20 ਰੁਪਏ ਕਿਉਂਕਿ ਪਰ ਅੱਜਕੱਲ ਦਾ ਅਮਰੀਕਾ ਲਾਟਰੀ ਦੀ ਟਿਕਟ ਵੀ ਸੀਤਲ ਜੀ 100 ਰੁਪਏ ਦੀ ਹੋ ਗਈ ਉਸ ਤੋਂ ਵੀ ਘੱਟ ਨਹੀਂ ਹੁੰਦੀ ਉਹ ਜਿਹੜਾ 500 400 ਰੁਪਏ ਦੀ ਦਿਹਾੜੀ ਕਮਾ ਕੇ ਲੈਂਦਾ ਉਹਦੇ ਵੀ ਉਹਦੇ ਤੇ 100 ਰੁਪਏ ਦਾ ਜਿਹੜਾ ਟੰਕਾ ਇਸ ਭਗਵੰਤ ਮਾਨ ਜੀ ਦੀ ਸਰਕਾਰ ਆ ਅੱਜ ਤੱਕ ਕੇਜਰੀਵਾਲ ਸਾਹਿਬ ਦੀ ਸਰਕਾਰ ਸੀ ਪਿਛਲੇ ਇੱਕ ਹਫ਼ਤੇ ਤੋਂ ਇਹਨਾਂ ਦੀ ਸਰਕਾਰ ਬਣੀ ਹੈ ਤੇ ਉੱਥੇ ਦੀ ਐਡਮਿਨਿਸਟ੍ਰੇਸ਼ਨ ਕਹਿ ਰਹੀ ਹੈ ਸੀਤਲ ਜੀ ਇਸ ਮਸਲੇ ਤੇ ਸਾਡੇ ਨਾਲ ਗੱਲ ਨਾ ਕਰਿਓ ਇਹ ਤਾਂ ਹੁਕਮ ਉੱਤੋਂ ਆਇਆ ਹੈ ਹਣ ਉੱਤੇ ਜਿਹੜਾ ਉੱਤੇ ਵਾਲੀ ਪਹਿਲਾਂ ਤਾਂ ਤਾਰ ਦਿੱਲੀ ਤਾਂ ਹੀ ਜੁੜਦੀ ਸੀ ਹੁਣ ਉਹ ਦਿੱਲੀ ਤਾਂ ਹੀ ਜਾਣ ਵਾਲੀ ਤਾਰ ਤਾਂ ਇਹਦੀ ਮਹਿਕਮੇ ਨੇ ਕੱਟਤੀ ਹੁਣ ਸਿਰਫ ਇੱਥੇ ਦੋ ਸੈਕਟਰ ਦੀ ਕੋਠੀ ਚ ਆ ਕੇ ਖਤਮ ਹੁੰਦੀ ਹੈ ਉਹਦੇ ਵਾਸਤੇ ਤੇ ਕੱਲ ਜਿਹੜੇ ਇਲਜ਼ਾਮ ਲੱਗ ਰਹੇ ਸੀ ਦੋ ਸਾਡੇ ਐਮ.ਐਲ.ਏ ਸਹਿਬਾਨ ਮੈਂ ਸਮਝਦਾ ਪਤਾ ਨਹੀਂ ਸਾਡੇ ਵਾਲੇ ਇਲਾਕੇ ਤੇ ਮਾਲ ਵਿੱਚ ਇਹ ਵੈਸੇ ਵੀ ਟੇਲਾਂ ਤੇ ਬੈਠੇ ਆ ਪਰ ਜਦੋਂ ਮਾੜਾ ਕੰਮ ਹੁੰਦਾ ਸੀ ਫਰੰਟ ਤੇ ਹੁੰਦੇ ਆ ਦੋ ਐਮ.ਐਲ.ਏ ਸਹਿਬਾਨ ਦੋਨੋਂ ਸਭ ਫਿਰੋਜ਼ਪੁਰ ਕੌਨਸਟਿਟੂਐਂਸੀ ਐਮਪੀ ਕੌਨਸਟਿਟੂਐਂਸੀਸ ਜੇ ਬਿਲੋਂਗ ਕਰਤੇ ਹੈ ਇੱਕ ਬੱਲੂਆਣਾ ਸੇ ਹੈ ਸ਼੍ਰੀਮਾਨ ਜੀ ਇੱਕ ਜਲਾਲਾਬਾਦ ਸੇ ਸ਼੍ਰੀਮਾਨ ਜੀ ਹੈ ਉਹਨਾਂ ਨੇ ਕੱਲ ਫੇਰ ਆਮ ਅਮੇਜ਼ਡ ਐਟ देयर ਅਡਾਸਟੀ ਐਡੀ ਮੋਟੀ ਚਮੜੀ ਹੋਗੀ ਟੈਫਲੋਨ ਦੀ ਚਮੜੀ ਹੋਗੀ ਉਹਨਾਂ ਲੋਕਾਂ ਦੀ ਉਹ ਅੱਜ ਮੋਰੈਲਿਟੀ ਦਾ ਪਾਠ ਪੜਾ ਰਹੇ ਸਭ ਕੱਲ ਕਹਿ ਰਹੇ ਸਾਨੂੰ 25-25 ਕਰੋੜ ਦੀ ਆਫਰ ਆਈ ਜਿਨ੍ਹਾਂ ਦੀ ਲੋਕਾਂ ਦੀ ਸੋਚ 25000 ਤੋਂ ਹੈ ਨਹੀਂ ਜ਼ਿਆਦਾ ਜਿਨ੍ਹਾਂ ਲੋਕਾਂ ਦੇ ਉੱਤੇ 5-5000 ਰੁਪਏ ਦੇ ਕਿਉਂਕਿ ਜਿਹੜੇ ਸਾਥੀ ਕੱਲ ਬੋਲ ਰਹੇ ਸੀਗੇ ਉਹ ਸਾਡੇ ਪੁਰਾਣੇ ਪਾਰਟੀ ਨਾਲ ਜੁੜੇ ਲੋਕ ਰਹੇ ਸਾਬ ਸਾਡੇ ਉਸ ਸਮੇਂ ਦੇ ਯੂਥ ਕਾਂਗਰਸ ਦੇ ਉਸ ਇਲਾਕੇ ਦੇ ਪ੍ਰਧਾਨ ਸੀ ਤੇ ਬਾਜਵਾ ਸਾਹਿਬ ਸੁਣਾ ਆ ਮੈਂ ਸਿੱਧਾ ਦੱਸ ਰਿਹਾ ਤੁਹਾਨੂੰ ਉਹਨਾਂ ਤੇ 420 ਦਾ 5-5000 ਰੁਪਏ ਦਾ ਮੁੱਕਜਮਾ ਦਰਜ ਹੈ ਸਾਬ ਉਹਨਾਂ ਦਾ ਆਪਸੀ ਪਰਿਵਾਰਕ ਝਗੜਾ ਸੀਗਾ ਉਸ ਤੇ ਮੈਂ ਉਸ ਗਲਤੀ ਮੈਂ ਨਹੀਂ ਕਰਨਾ ਚਾਹ ਲੋਕ ਕਹਿੰਦੇ ਸੀ ਇਹ ਮੇਰੇ ਪਿਤਾ ਹੀ ਹੈ ਨਹੀਂ ਉਹਨਾਂ ਗੱਲਾਂ ਦਾ ਉਹਨਾਂ ਦਾ ਪਰਿਵਾਰਕ ਉਪਣਾ ਉਹਨਾਂ ਦਾ ਇੱਕ ਮੋਰਲ ਕਿਰਦਾਰ ਹੈ ਮੋਲਦੇ ਤੇ ਨਹੀਂ ਮੈਂ ਤਾਂ ਲੋਕਾਂ ਦੀ ਉਸ ਭਾਵਨਾ ਤੇ ਜਿਹੜੇ 5000 ਰੁਪਏ ਵਾਸਤੇ ਡੁੱਲਦੇ ਫਿਰਦੇ ਸੀ ਉਹਨਾਂ ਨੂੰ 25 ਕਰੋੜ ਰੁਪਇਆ ਕੌਣ ਦੇਊਗਾ ਰੂਪਾਨੀ ਜੀ ਆਂ ਵੀ ਦੂਸਰੀ ਤਰ੍ਹਾਂ ਰਹੇ ਆਸੇ 1.5-2 ਸਾਲ ਪਹਿਲੇ ਬਹੁਤ ਕਿਸਮ ਦੇ ਇਲਜ਼ਾਮ ਲਗੇ ਹੋਗੇ ਭਾਜੀਪੀ ਆਜ ਵੀ اپੋਜੀਸ਼ਨ ਪਾਰਟੀ ਇਲਜ਼ਾਮ ਲਗਾ ਰਹੀ ਹੈ ये तो लगा ही रहे पच्चीस पच्चीस हजार करोड़ पच्चीस करोड़ की बात कर रहे हैं पर आज तक बीजेपी के ऊपर मंदबुद्धि का कभी इल्जाम नहीं लगा साहब आप बताइए जो माल बाजार में पाँच हजार रुपये में मिलता हो या पच्चीस हजार में मिलता हो उसके पच्चीस करोड़ कौन देगा साहब ये लोग अपने आप को कुछ ज्यादा आंक रहे हैं ये वो आम लोग हैं जिन्होंने अपनी कीमत पच्चीस करोड़ रुपये आँक रखी है इनकी कीमत पंजाब के लोगों में बिल्कुल स्पष्ट हो चुकी है ਲੋਕ ਆਉਣ ਵਾਲੇ ਸਮੇਂ 'ਚ ਇਹ ਬੁਖਲਾ ਕੇ ਕੱਲ ਜਿਹੜੇ ਕਹਿ ਰਹੇ ਸੀ ਵੀ ੱਤਕਾ ਹੋ ਰਿਹਾ ਹੈ ਇਹਨਾਂ ਨੇ ਜੁਆਇਨ ਕੀਤਾ ਕੱਲ ਸ਼ੀਤਲ ਲੰਗਰਾਲ ਜੀ ਦੇ ਘਰੇ ਜਾ ਕੇ ਰਿੰਕੂ ਜੀ ਦੇ ਘਰੇ ਜਾ ਕੇ ਥੋੜੇ ਵੀ ਕਰਿਆ ਆ ਕੇ ਗੜਬੜ ਕੀਤੀ ਹੈ ਸ਼ੀਤਲ ਜੀ ਦੇ ਜਾ ਕੇ ਉੱਥੇ ਬੂਹੇ ਪੰਨੇ ਹੈ ਗੁੰਡਾਗਰਦੀ ਕੀਤੀ ਹੈ ਮੈਂ ਪੰਜਾਬ ਸਰਕਾਰ ਕੋ ਔਰ ਪੰਜਾਬ ਕੇ ਐਡਮਿਨਿਸਟ੍ਰੇਸ਼ਨ ਕੋ ਇਸ ਬਾਤ ਸੇ ਆਗਾਹ ਕਰਨਾ ਚਾਹਤਾ ਹੂੰ ਇਸ ਕਿਸਮ ਕੀ गुंडागर्दी के ऊपर नकेल डालने साथ इसको बीजेपी कभी इजाजत नहीं देगी इट इज अ स्टेट सब्जेक्ट आई डू अप्रिशिएट इट परंतु आज कोड ऑफ कंडक्ट लगा हुआ है और हम बीजेपी पंजाब जाके बिल्कुल हमारे इलेक्शन कमीशन में इस बात की कंप्लेंट दर्ज करवाएंगे कि इसकी जांच हो पंजाब सरकार के मंत्रियों की देख रेख में उनकी अगुवाई में जिस किस्म की खुली गुंडागर्दी वहाँ पे कल जलंधर में हुई है इसकी तहकीक़ात करके इनको सज़ा मिलनी चाहिए और साथ में हम तो करते हैं पंजाब इलेक्शन कमीशन से दैट दे विल इंश्योर पूरा इसको पुख्ता करेंगे कि जहाँ अभी तो शराब पंजाब के अंदर शराब घोटाले की जाँच बाकी पड़ी अभी तो सिर्फ अमरुद्धों का ही घोटाला खुला है शराब का घोटाला तो खुलेगा उसके साथ साथ ये गुंडागर्दी का जो घोटाला खुला उसका नाच किया जा रहा है उसके ऊपर पूरी तरह पाबंद करें कोड ऑफ कंडक्ट लगने के बाद किसी किस्म की डिमॉन्स्ट्रेशन किसी किस्म का कतरता चाहे वो पॉलिटिकल रंग के साथ पॉलिटिकल पार्टी करे उसके लिए परमिशन लेनी जरूरी होती है वो पता करें ये बिना परमिशन के बिना इनकी नॉलेज में लेके आके किस तरह से काम हो रहे हैं और इसकी हम ऊपर भी जाके इलेक्शन कमीशन दिल्ली के जाके भी हम इसका पूरा कार्रवाई करेंगे और आज एक बार फिर से जहां हमारे प्रनीत कौर जी सुशील रिंकू जी शीतल जी का स्वागत करता हूं वहीं पे ही आज एक बड़ी तादाद में चाहे जीरकपुर से चाहे डेरा से चाहे पठानकोट से और चाहे दूरदराड़ इलाकों से पटियाला से चल के लोग एक बड़ी तादाद में बीजेपी परिवार में शामिल हुए मैं उनका तहे दिल से स्वागत करता हूं उनको उन सारेनु जीया मैं जीयाया आखादा कि मैं समझदा रल मिलके ਆਉਣ ਵਾਲੇ ਦਿਨਾਂ ਦੇ ਅੰਦਰ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਦੇ ਉਠਾ ਕੇ ਪੰਜਾਬ ਦੇ ਮੁੱਦੇ ਹੱਲ ਕਰਵਾਉਣ ਦਾ ਅਸੀਂ ਸਾਰੇ ਰਲ ਮਿਲ ਕੇ ਯਤਨ ਕਰਾਂਗੇ जय हिंद डॉक्टर साहब डॉक्टर साहब जी ਆ ਗਏ ਡਾਕਟਰ ਸਾਹਿਬ ਨਾਲ ਬਾਈਕ ਕਰਾਇਆ ਇਸ ਤੋਂ ਬਾਅਦ ਇੱਕ ਬੱਚ ਚਰਚਾ ਹੋਈ ਹੈ ਤੁਸੀਂ ਕਾਲੇ ਨੇ ਆਪਿਆ ਕਰੋ ਤੁਸੀਂ ਫਿਰ ਜੋਤਸੀ ਵਾਲਾ ਕੰਮ ਕਰਨ ਲੱਗ ਜਿਓਗੇ ਤੁਹਾਡਾ ਕੰਮ ਹੈ ਜੋ ਕੰਮ ਹੋ ਜੇ ਉਹਨੂੰ ਰਿਪੋਰਟ ਕਰਨਾ ਬਾਕੀ ਆਂਕਲਨ ਤੁਸੀਂ ਕਰ ਸਕਦੇ ਹੋ ਤੁਹਾਡੀ ਕਲਮ ਹੈ ਕੁਝ ਵੀ ਲਿਖੋ ਕੁਝ ਵੀ ਬੋਲੋ ਪਰ ਨਥਿੰਗ ਇਜ਼ ਡਨ ਪੇ ਲਿਟਲ ਇਜ਼ ਡਨ ਅੱਜ ਦੇ ਜਿਹੜੇ ਹਾਲਾਤ ਹੈ ਅੱਜ ਕੱਲੇ ਇੱਕ ਕਿਸੇ ਵਿਅਕਤੀ ਵਿਸ਼ੇਸ਼ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਅੱਜ ਕੋਈ ਵੀ ਪੋਲਿਟੀਕਲ ਬੰਦਾ ਹੈ ਉਹ ਦੇਖੂਗਾ ਵੀ ਕਿਹੜੇ ਪਾਸੇ ਚਲੋ ਕੁਝ ਲੋਕਾਂ ਦੇ ਕਿਉਂਕਿ ਰਾਜਨੀਤੀ ਦੇ ਅੰਦਰ ਹਰ ਇੱਕ ਕਿਸਮ ਦਾ ਬੰਦਾ ਹੁੰਦਾ ਹੈ ਕਈਆਂ ਦੇ ਆਪਣੇ ਨਿੱਜੀ ਮਫਾਦ ਹੁੰਦੇ ਐ ਕਈ ਅਗਰ ਕੋਈ ਜੈਨੂਇਨਲੀ ਦੇਸ਼ ਦੀ ਤਰੱਕੀ ਜਾਂ ਪੰਜਾਬ ਦੀ ਤਰੱਕੀ 'ਚ ਇੰਟਰਸਟਿਡ ਹੈ ਉਹ ਆਪਣੇ ਫੈਸਲੇ ਹਾਲਾਤ ਦੇਖ ਕੇ ਕਹਿਣਗੇ ਪਰ ਹਾਲਾਤ ਜਿਹੜੇ ਅੱਜ ਦਿਖ ਰਹੇ ਆ ਲੋਕ ਹਿੰਦੁਸਤਾਨ ਦਾ ਜਿਹੜਾ ਇੱਕ ਮੁਹਾੜ ਬਣਿਆ ਹੈ ਉਹ ਅੱਜ ਬੀਜੇਪੀ ਕਰਨੇ ਬਣਾਇਆ ਤਾਂ ਹੋ ਸਕਦਾ ਪਤਾ ਨਹੀਂ ਕੌਣ ਕੌਣ ਆਵੇ ਤੁਸੀਂ ਤਾਂ ਇੱਕ ਬੰਦੇ ਦਾ ਨਾਮ ਲੈ ਰਹੇ ਹੋ ਸਕਦਾ ਤੁਹਾਡੀ ਕੌਲਮੀ ਤੁਹਾਨੂੰ ਲਾਣਾ ਪਵੇ ਪੂਰਾ ਸਰਦਾਰ ਜਸਪਾਲ ਕਾਂਗਰਸ ਸੁਧ ਭਾਰਤ ਪਰ ਯਹਾਂ ਪੇ ਤਾਂ ਅਸਾ ਲੱਗ ਰਿਹਾ ਕਾਂਗਰਸ ਜੀ ਬੀਜੇਪੀ ਆਪ ਆਪ ਬੀਜੇਪੀ ਕੋ ਕਿਉਂ ਬਲੇਮ ਕਰ ਰਹੇ ਹੋ ਸਰ ਆਪ ਬੀਜੇਪੀ ਨੂੰ ਕੋ ਬਲੇਮ ਨਾ ਕਰੋ ਅਗਰ ਕਾਂਗਰਸ ਪਾਰਟੀ ਆਪਣੇ ਨੇਤਾਵਾਂ ਕੋ ਆਪਣੇ ਵਰਕਰੋ ਕੋ ਬੱਕਰੀਆਂ ਦੀ ਸੰਖਿਆ ਦਿੰਦੀ ਹੈ ਖੁਦ ਉਹਨਾਂ ਦੇ ਪ੍ਰਧਾਨ ਜੀ ਨੇ ਬਿਆਨ ਦਿਆ ਵੀ ਸ਼ੇਰ ਸ਼ੇਰ ਤਾਂ ਚਲੇ ਗਏ ਮੈਂ ਤਾਂ ਬੱਕਰੀਆਂ ਉਸੇ ਕੰਮ ਚਲਾ ਲੂੰਗਾ ਤਾਂ ਸਭ चाहे हमारे आज के दिन उनके हमारे विरोधाभास हैं पंजाब के जो कांग्रेस के लीडर हैं दूसरी तरफ बैठे हैं पर उनको बकरियां कहने का तो उनके लीडर का कोई हक नहीं उनका अगर प्रधान उनको बकरियां कह रहा है तो सब वो शेर की तरह गरज के भी दिखाएंगे आप सूत्रों से खबर आई है कि जी एक मैसेज आया उनकी तरफ से कि वो नहीं हटाए गए इसलिए उन्होंने पार्टी छोड़ी देखिए मैं समझता हूं कि गुण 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 एक एक सेकंड एक सेकंड शीतल जी शीतल जी वो आदमी है मैं आपसे कमल जी इस बात की विनती करूंगा सारे सारे पत्रकार साथियों नु मेरी विनती है कि इतन ही एन वाली कंप्लेंट पेंडिंग पड़ी है प्राइमरी कंप्लीट देखो सर द ओरिजिनल सिन ਜਿੱਥੇ ਆਪਰੇਸ਼ਨ ਲੋਟਸ ਨਾਮ ਬਦਨ ਇਹਨਾਂ ਨੇ ਬੀਜੇਪੀ ਨੂੰ ਬਦਨਾਮ ਕਰਨ ਦਾ ਕੀਤਾ ਸੀ ਉਹਦੇ ਸਿਗਨੇਟਰੀ ਆ ਸੀਗੇ ਜੀ ਹੀ ਇਜ਼ ਦਾ ਮੇਨ ਜਿਨ੍ਹਾਂ ਨੇ ਕੰਪਲੇਂਟ ਦਿੱਤੀ ਸੀਗੀ ਇਹ ਤੁਹਾਨੂੰ ਆਡੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਕੇ ਮੈਂ ਕਹੂੰਗਾ ਅੱਜ ਤੱਕ ਤਾਂ ਚਲੋ ਖੁਸ਼ੀ ਦਾ ਮਾਹੌਲ ਹੈ ਕਿਸੇ ਦੇ ਕਰੇ ਸਨਾਈਆਂ ਬਜਰੀਆਂ ਕਿਸੇ ਦੀ ਪਾਰਟੀ ਵਧੀਆ ਵਧੀਆ ਪਰ ਉਹਦੇ ਤੇ ਵੀ ਜਾਣਨਾ ਪਾਣਗੇ ਵੀ ਕਿਹੜਾ ਹਾਲਾਤਾਂ ਜੇ ਕਿਉਂ ਕੰਪਲੇਂਟ ਹੋਇਆ ਸੀ ਬੀਜੇਪੀ ਨੇ ਤੱਪੀ ਕੰਪਲੇਂਟ ਦਰਜ ਕਰਾਈ ਸੀ ਠੀ ਗਵਰਨਰ ਸਾਹਿਬ ਨੂੰ ਕਿਹਾ ਸੀਗਾ ਅਈ ਤੇਰੇ ਕੰਪਲੀਟ ਬੁਹਾਲੀ ਵੀ ਦਿੱਤੀ ਸੀ ਵੀ ਆ ਜਾਂਚ ਕਰਵਾਈ ਜਾਵੇ ਇਹਨਾਂ ਐਮਐਲਏਜ਼ ਦੀ ਇਹਨਾਂ ਲੀਡਰਜ਼ ਦੀ ਜਿਨ੍ਹਾਂ ਨੂੰ 25-25 ਕਰੋੜ ਦੇ ਟੈਲੀਫੋਨ ਆਏ ਪਤਾ ਲੱਗੇ ਕਿ ਇਹਨੇ ਲੈ ਲੈ ਕਿੱਥੇ ਗਏ ਪੈਸੇ ਉਹਨਾਂ ਦੀ ਜਾਂਚ ਕਰ ਲਈ ਹਾਂਜੀ ਇਹੋ ਇਸੇ ਨੋਟਿਸ ਵੀ ਜਾਰ ਕਰਦੇ ਆਪਾਂ ਇੱਕ ਛੋਟੇ ਦਿਨ ਸਾਰਾ ਜਿੰਨਾ ਨੂੰ ਪਤਾ ਜੱਗ ਕਿ ਇਹਦੀ ਵੀ ਕੁਝ ਫੰਦਰੀ ਜਾਂਚ ਹੋ ਕੇ ਉਹ ਸਟੇਟ ਨੂੰ ਪਤਾ ਹੈ ਕਿ ਜਾਂਚ ਅਸੀਂ ਕਿਵੇਂ ਕਰੀਏ ਸਾਰੀਆਂ ਦੱਸੇ ਕਿ ਉਹ ਚੀਜ਼ ਇਹਨੇ ਬੜੀ ਸਕਰੀਨ ਡਰਾਪ ਕਰਦੇ ਨੇ ਕੱਲ ਪੁੱਛੀ ਕਰੋੜ ਦਾ ਵੀ ਕਿਹਾ ਫਿਰ ਦਾ ਕਿਹਾ ਫਿਰ ਮੁਕੇ ਫਿਰ ਤਾਂ ਤਾਂ ਚਾਲਤ ਹੋਦਾ ਪਾਣੀ ਹੋਵੇ ਧੋਲਣ ਕਰ ਜੀ ਨਹੀਂ ਆਪ ਕੋਈ ਜਲਸੀ ਐਂ ਸਰਕਾਰ ਤੁਸੀ ਨਹੀਂ ਤਾਂ ਕੋਈ ਇਹ ਕਹਿ ਕੇ ਜਾਂਚ ਕਰਵਾ ਸਕਦੇ ਹੋ ਵੀ ਆਹ ਚੀਜ਼ ਗਲਤ ਹੈ ਸਹੀ ਹੈ ਫੈਕਟਸ ਨਾਲ ਹੋ ਸਕਦਾ ਹੈ ਫੈਕਟਸ ਦੇ ਨਾਲ ਸਾਰਾ ਕੁਝ ਹੋਊਗਾ ਸਭ ਮੈਂ ਤਾਂ ਇਹ ਕਹਿਣਾ ਵੀ ਪਹਿਲਾਂ ਸਵੇਰੇ ਚੀਕਾਂ ਵੱਜਣ ਲੱਗੇ ਜਾਣਗੇ ਵੀ ਇਹਦੀ ਕਾ ਦੁਰਉਪਯੋਗ ਹੋ ਰਹਾ ਹੈ ਹੁਣ ਜੇ ਅਸੀਂ ਅਮਰੂਦ ਖੋਲਦੇ ਆਂ ਜਾਂ ਸ਼ਰਾਬ ਦੀ ਪੇਟੀ ਖੋਲਦੇ ਆਂ ਤੇ ਇੰਜ਼ਾਮ ਪਹਿਲਾਂ ਲੱਗਣ ਲੱਗ ਜਾਂਦੇ ਐ ਤੇ ਆ ਜਿਹੜੇ ਲੋਟਸ ਦਾ ਆਪਰੇਸ਼ਨ ਖੋਲ ਕੇ ਬੈਹ ਗਏ ਸਮਾਣੇ ਤੇ ਸਭ ਕੁਝ ਹੋਊਗਾ ਜੀ ਤੁਸੀਂ ਮੇਰੇ ਤੋਂ ਜ਼ਿਆਦਾ ਸਮਝਦਾਰ ਹੋ ਜਿਹੜੀ ਲਾਅ ਐਂਡ ਆਰਡਰ ਇੱਥੇ ਦੀ ਸਿਚੁਏਸ਼ਨ ਐ ਉਹਦੇ ਵਿੱਚ ਈਡੀ ਦਾ ਕੋਈ ਰੋਲ ਨਹੀਂ ਆ ਦੇਖਾਂਗੇ ਅਗਰ ਕੋਈ ਪੈਸਾ ਅੰਦਰ ਬਾਹਰ ਹੋਇਆ ਹੈ ਮਨੀ ਲਾਂਡਰੀ ਦਾ ਕੇਸ ਹੋਇਆ ਈਡੀਵੀ ਆਜੂਗੀ ਬਟ ਏਜੰਸੀਜ਼ ਹੈਗੀਆਂ ਤੇ ਅੱਜ ਇਲੈਕਸ਼ਨ ਕਮਿਸ਼ਨ ਬੈਠਾ ਹੈ ਉਹਨਾਂ ਨੂੰ ਕਹਾਂਗੇ ਵੀ ਆ ਇਹਨਾਂ ਨਾਲ 25 ਕਰੋੜ ਦਾ ਸਵੇਰੇ ਉਹਨਾਂ ਦੋਨਾਂ ਹਮਾਰੇ ਵਰਸਾਤੀਆਂ ਕੋ ਬਲੂਆਣੇ ਸੇਰ ਵहां से ਬੁਲਾ ਲੈ ਜਲਾਲਾਬਾਦ ਉਹਨਾਂ ਦਾ ਪਸੂਹਰੇ ਪਤਾ ਲੱਗ ਜਾਊਗਾ ਸਭ ਦੇਣ ਕੰਪਲੇਂਟ ਮੈਂ ਤਾਂ ਕਹਿੰਦਾ ਅੱਜ ਦੇ ਦਿਨ ਤਾਂ ਈਡੀਵੀ ਖੁਦ ਮੁਖਤਿਆਰ ਹੈ ਈਡੀਵੀ ਇਲੈਕਸ਼ਨ ਕਮਿਸ਼ਨ ਦੇ ਹੇਠ ਹੈ ਕਿ ਪਤਾ ਲੱਗ ਜੇ ਕਿੱਥੋਂ ਟੈਲੀਫੋਨ ਆਇਆ ਇਹਦੇ ਵਿੱਚ ਇੰਡੀਪੈਂਡੈਂਸ ਬਣਦਾ ਹੈ ਆ ਤੁਸੀਂ ਕਹਿ ਰਹੇ ਹੋ ਵਾਂਸ ਇਹ ਤੁਸੀਂ ਮੈਂਸ਼ਨ ਕੀਤਾ ਹੈ ਮੇਰੇ ਦਿਮਾਗ 'ਚ ਆਇਆ ਵੀ ਉਹ ਸਾਥੀਆਂ ਨੇ ਕਿਹਾ ਵੀ ਸਾਨੂੰ ਫੋਰਨ ਤੋਂ ਕਾਲ ਆਈ ਹੈ ਤੇ ਫੋਰਨ ਦੀ ਕਾਲ ਆਈ ਹੈ ਤੋ ਫਿਰ ਮੈਂ ਸਮਝਦਾ ਵੀ ਈਡੀ ਦਾ ਇਹਦੇ 'ਚ ਦਖਲ ਬਣਦਾ ਸਵੇਰੇ ਹੋ ਸਕਦਾ ਹੈ ਉਹਨਾਂ ਨੂੰ ਪੁੱਛਦਿਆਂ ਫਿਰ ਉਹਨਾਂ ਨੇ ਕਿਹਾ ਹਣ ਤਕੜੇ ਰਹਿਣ ਤਕੜੇ ਰਹਿਣ ਕਿਤੇ ਸ਼ਾਂਤ ਨਹੀਂ ਬਦਲ ਨਾ ਜਾਣਾ ਇਹ ਆ ਦੇਖਿਓ ਸਰ ਕਿਉਂਕਿ ਜਿਹੜੇ ਤੁਸੀਂ ਕਹਿ ਰਹੇ ਹੋ ਸਾਬ ਆਉਣੇ ਵਾਲੇ ਦਿਨੋਂ ਦੇਖੀਏ ਕਿਹੜੇ ਕਿਹੜੇ ਕੀ ਨੀ ਕੀ ਨੀ ਪੜਤਾਲ ਹੋ ਗਈ ਹੈ। ਐਸਾ ਹੀ ਹੋਊਗਾ ਕਿ ਇਹਨਾਂ ਦੇ ਸ੍ਰੱਤ ਕਾ ਚਪੜੀ ਆ ਰਹੀ ਹੋਈ ਹੈ ਇਹਦੀ ਬੰਦੋ। ਸਭ ਅਫਸਰਾਂਤਾ جاری ਹੋਗੀ ਸਾਬ। ਅਫਸਰਾਂ ਤੋਂ ਤਾਂ ਦਬਾਅ 'ਚ ਇਹਨਾਂ ਨੇ ਕੰਮ ਕਰਵਾਇਆ ਹੈ ਮੇਰਾ ਮੰਨ ਹੈ। ਕਿਉਂਕਿ ਅਫਸਰਾਂ ਨੂੰ ਤਾਂ ਹੱਥ ਕੋਈ ਲੱਗਣ ਦਿੱਤਾ ਨਹੀਂ। ਮਾਲ ਗਿਆ ਹੈ। ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ ਆ ਬਦਨਾਮੀ ਕੰਪਨੀ ਦੀ। ਮਾਲ ਜਿਹਨਾਂ ਕੋਲ ਗਿਆ ਉਹਨਾਂ ਦੀ ਜਾਂਚ ਚੱਲ ਰਹੀ ਹੈ। ਤੇ ਇਹਨਾਂ ਦੀ ਵੀ ਐਚ ਵੀ ਜਿਹੜੇ ਮੰਤਰੀ ਸਹਬਾਨ ਉੱਥੇ ਕੋਟੀ ਚ ਮੌਜੂਦ ਸੀਗੇ ਸਸੋਧਿਆ ਸਾਹਿਬ ਦੇ ਮੈਨੂੰ ਲੱਗਦਾ ਚੈੱਕ ਕਰਿਓ ਸ਼ਾਇਦ ਐਕਸਾਈਜ਼ ਮਨਿਸਟਰ ਸਾਹਿਬ ਦਾ ਵੀ ਨਾ ਆ ਗਿਆ ਹੋਵੇ ਉਥੋਂ ਫਰਮਾਨਾ ਆ ਗਿਆ ਹੋਵੇ ਚੈੱਕ ਕਰ ਲਿਓ ਪੁੱਛ ਲਿਓ ਕਿਉਂਕਿ ਕੱਲ ਮੈਂ ਉਹਨਾਂ ਦਾ ਦੇਖ ਰਿਆ ਸੀਗਾ ਚਿਹਰੇ ਤੇ ਦਬਾਅ ਨਜ਼ਰ ਆ ਰਿਹਾ ਸੀਗਾ ਉਹਨਾਂ ਦੇ ਚਿਹਰੇ ਤੇ ਜਗਨ ਸਾਹਿਬ ਜਗਨ ਸਾਹਿਬ ਕੇ ਜਿਹੜੇ ਮਾਰ ਦੀ ਕੀਮਤ 25 ਕਰੋੜ 25000 ਨਹੀਂ ਹੈਗੀ ਉਹ 25 ਕਰੋੜ ਦੇ ਇਲਜ਼ਾਮ ਲਗਾ ਰਹੇ ਪਾ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਦੋਵੇਂ ਬੈਠੇ ਨੇ ਇਹਨਾਂ ਚ ਖਾਸ ਗੱਲ ਪਾਜਪਾੜ ਨੂੰ ਕਿਹੜੀ ਲੱਗਦੀ ਹੈ ਕਿ ਵੀ ਅੱਜ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਪਾਜਪਾੜ ਨੂੰ ਸਰ ਜਿਹੜਾ ਲੋਕ ਆਪਣੇ ਇਲਾਕੇ ਦੇ ਕੰਮ ਨੂੰ ਲੈ ਕੇ ਆਂਦੇ ਸਰ 3 ਸਾਲ ਪਏ ਐ ਸਖ ਦੇ ਤੁਸੀਂ ਕਹਿ ਰਹੇ ਹੋ ਕਿ ਨਾ ਤੇ ਇਲਜ਼ਾਮ ਲੱਗ ਰਹੇ 3 ਸਾਲ ਪਏ ਐ ਸਰ ਇੱਥੇ ਤਾਂ ਇੱਕ ਦਿਨ ਦੀ ਐਮਐਲਏ ਬਣਨ ਵਾਸਤੇ ਪਤਾ ਨਹੀਂ ਕੀ ਕੀ ਕਲਾ ਜਾਂ ਲੋਕ ਮਾਰ ਜਾਂਦੇ ਐ 3 ਸਾਲ ਦੀ ਆਗ ਦੇ ਐਮਐਲਏ ਸ਼ਿਖਤੁਰ ਜਾਇਨ ਕਰਕੇ ਐਸ ਕੁਝ ਸਮਾਂ ਲੈ ਸਰ 1 ਹਫਤਾ ਪਹਿਲੇ ਉਹ ਜੁਆਇਨ ਕਰਨ ਵਾਲੇ ਸਨ ਉਹ ਜੁਆਇਨਿੰਗ ਉਸ ਸਮੇਂ ਕਿਉਂ ਨਹੀਂ ਹੋਈ ਐ ਕਿ ਬਾਅਦ ਵਿੱਚ ਕੌਣ ਕਰਨੇ ਵਾਲੇ ਸਨ ਰਿੰਕੂ ਸਾਹਿਬ ਇਹ ਆਪ ਲੋਕੋ ਕੇ ਤਾਂ ਬਾਤਚਿਤ ਹੋਈ ਹੋਗੀ ਮਨ ਬਣਾਤੇ ਮੇ ਸਮਾਂ ਲੱਗਦਾ ਹੈ ਬੜਾ ਵੱਡਾ ਡਿਸੀਜਨ ਹੁੰਦਾ ਸਾਬ ਮੈਂ ਤਾਂ ਪਹਿਲਾਂ ਦੋ ਦਿਨ ਪਹਿਲਾਂ ਅਮੀਰ ਬਿੱਟੂ ਭਾਜ ਭਾਜ ਸ਼ਾਮਲ ਹੋਏ ਨੇ ਉਹਨਾਂ ਨੇ ਅੱਜ ਸਟੇਟਮੈਂਟ ਦਿੱਤੀ ਐ ਕਹਿੰਦੇ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਚ ਵੀ ਸਰਕਾਰ ਲੱਗੂਗੀ ਔਰ ਦਿੱਲੀ ਦੇ ਵਿੱਚ ਵੀ ਲੱਗੂਗੀ ਬਹੁਤ ਸਾਰੇ ਲੀਡਰ ਸਾਡੇ ਨਾਲ ਸੰਪਰਕ ਦੇ ਵਿੱਚ ਨੇ ਅਜ ਦੇ ਹਾਲਾਤ ਚ ਮੈਂ ਤੁਹਾਨੂੰ ਹੁਣੇ ਕਹਿ ਗਿਆ ਟਿਆ ਵੀ ਅੱਜ ਇਹ ਕੌਣ ਕੀ ਕਰਦਾ ਕੱਲ ਦਾ ਮੈਂ ਭਵਿੱਖਵਣੀ ਕਰਦਾ ਨਹੀਂ ਮੈਂ ਫੇਰ ਇਸੇ ਗੱਲ ਨੂੰ ਦੁਹਰਾਉਣਾ ਮੈਂ ਨਾ ਕਮਾ ਜੀਕੀ ਯਕੀਨ ਨਹੀਂ ਕਰਦਾ ਨਾ ਤਾਂ ਤੁਸੀਂ ਮੇਰੇ ਕੋਈ ਮੁੰਦਰੀ ਦੇਖੋਗੇ ਨਾ ਮੇਰੇ ਮਲਚੇ ਮੈਂ ਕੋਈ ਆ ਪਾ ਰੱਖਿਆ ਕੋਈ ਹੋਰ ਮੰਤਰ ਸ਼ੰਤਰ ਪੜ੍ਹਾਏ ਨਹੀਂ ਮੈਂ ਤਾਂ ਵਾਹਿਗੁਰੂ ਰੱਬ ਦੇ ਉੱਤੇ ਪਰਮਾਤਮਾ ਤੇ ਯਕੀਨ ਕਰਦਾ ਮੈਂ ਜੋ ਕੁਝ ਉਹਨਾਂ ਕੀਤਾ ਉਹ ਹੀ ਹੋਣਾ ਹੈ ਪਰ ਜੇ ਉਹਨਾਂ ਨੂੰ ਜਿਹੜੀ ਗੱਲ ਦਾ ਅਜ ਇੱਕ ਪੋਲਿਟੀਕਲ ਬੀਇੰਗ ਪਾਰਟ ਆਫ ਪੋਲਿਟਿਕਸ ਜੇ ਜਾ ਕੇ ਮੈਂ ਛੋਟਾ ਹੈ ਵੱਡਾ ਜੋ ਵੀ ਆ ਮੇਰੀ ਅੱਜ ਮੰਨਣਾ ਹੈ ਵੀ ਲੋਕਾਂ ਨੇ ਪੋਲਿਟਿਕਲ ਬੰਦਾ ਜੋ ਵੀ ਜੀ ਦੀ ਸੋਚ ਹੈ ਜਾਂ ਪੰਜਾਬ ਦਾ ਹੈ ਹਿੰਦੁਸਤਾਨ ਦਾ ਵੋਟਰ ਹੈ ਉਹਨੇ ਹਾਲਾਤ ਨੂੰ ਦੇਖ ਕੇ ਦੇਸ਼ ਦੀ ਤਰੱਕੀ ਨੂੰ ਦੇਖ ਕੇ ਪੰਜਾਬ ਦਾ ਭਲਾ ਕਿਹੜੇ ਪਾਸੇ ਹੈ ਉਹਦੇ ਬਾਅਦ ਦੇਖ ਕੇ ਫੈਸਲਾ ਲੈਣਗੇ ਸਰਕਾਰਾਂ ਅੱਜ ਪਹਿਲੀ ਵਾਰ ਨਹੀਂ ਪਹਿਲੀ ਵਾਰ ਹੀ ਡਿੱਗਣ ਗਈਆਂ ਤੁਸੀਂ ਦੇਖੋ ਵੀ ਇੱcha ਇਲਜ਼ਾਮ ਹੋਣ ਲੱਗੇ ਮਨੂ ਚੌਧਰੀ ਭਜਨ ਲਾਲ ਦੀ ਵੀ ਯਾਦ ਹੈ ਵੀ ਪੂਰੀ ਸਰਕਾਰ ਲੈ ਕੇ ਤੁਰ ਗਏ ਸੀ ਕੱਲ ਹੋ ਸਕੇ ਐ ਆ ਵੀ ਤਾਂ ਹੋ ਸਕਦਾ ਸਾਬ ਵੀ ਪੂਰੀ ਸਰਕਾਰ ਹੀ ਤੁਰ ਜੇ ਕਿਤੇ ਹੁਣ ਕਿਉਂਕਿ 1 ਮਿੰਟ ਸਾਬ ਕਿਉਂਕਿ ਕੇਜਰੀਵਾਲ ਸਾਹਿਬ ਰਹੇ ਨਹੀਂ ਉਹ ਰਹੇ ਦਾ ਸੈਂਸ ਵੀ ਲਗਾਮ ਉਹਨਾਂ ਦੀ ਸੌਰੀ ਮੈਂ ਉਹਨਾਂ ਦੇ ਲੰਬੀ ਉਮਰ ਦੀ ਕਾਮਨਾ ਕਰਦਾ ਜੋ ਕੁਝ ਕੀਤਾ ਪੂਰਾ ਉਹਨਾਂ ਦਾ ਵੇਰਵਾ ਆਵੇ ਸਾਹਮਣੇ ਪੀਜੀਪਾ ਆਮ ਆਦੀ ਪਾਰਟੀ ਦੀ ਸੋਚ ਸਾਹਮਣੇ ਆਵੇ ਪਰ ਉਹਨਾਂ ਦੀ ਲਗਾਮ हट ਗਈ ਹੋ ਸਕਦਾ ਕੋਈ ਨਾ ਕੋਈ ਇਸ ਕਿਸਮ ਦਾ ਹੀ ਹੋ ਜੇ ਵਾਕਿਆ ਬਈ ਹਲੋ ਜੀ ਸਾਰੇ ਐਮਐਲਏ ਦਾ ਤਾਂ ਅਸਰ ਹੈ ਕਿਉਂਕਿ ਸ਼ੀਤਲ ਜੀ ਨਾਲ ਬਹੁਤ ਸਾਰੇ ਸਾਰੀਆਂ ਵਾਲੀ ਗੱਲਬਾਤ ਹੈਗੀ ਉੱਥੇ ਅੱਜ ਇਹ ਸੁਗਮੁਗਾਟ ਚੱਲ ਰਹੀ ਹੈ ਕਿਸੇ ਨੂੰ ਡਰ ਹੈ ਕਿਸੇ ਨੂੰ ਅੱਗੇ ਪੰਜਾਬ ਦਿਖ ਰਿਹਾ ਵੀ ਆਏ ਤਾਂ ਪੰਜਾਬ ਦੇ ਸੀਗੇ ਇਹਦੇ ਨਾਲ ਸਾਡੇ ਨਾਲ ਤਾਂ ਸ਼ੀਤਲ ਠੀਕ ਵਗਿਆ ਮੌਕੇ ਨਾਲ ਫੈਸਲਾ ਲੈ ਗਿਆ ਆਪਣੇ ਇਲਾਕੇ ਦਾ ਕੰਮ ਤਾਂ ਕਰਾ ਲੂਗਾ ਕੋਈ ਨਾ ਕੋਈ ਅਸੀਂ ਵਾਂਝੇ ਰਹੇਗੇ ਕਿ ਲੋਕਾਂ ਨੇ ਤਮੋ ਪਿੱਟੂ ਜੀ ਹੈ ਤੇ ਬਾਕੀ ਜਨਤਾ ਕੋਈ ਨਹੀਂ ਕਿ ਇਹਨਾਂ ਨੂੰ ਤੇ ਜਿਹੜੀ ਹੁਣ ਤਾਂ ਤੋਂ ਬਿਲਕੁਲ ਨਾ ਟਿਕਟ ਖਾਇਆ ਜਾਂ ਇਹਨਾਂ ਦਾ ਕੁੱਤੇ ਇਹ ਕਿੱਸ ਰਹੀ ਹੈ ਨਹੀਂ ਇਹ ਮੰਨੇ ਜਾ ਰਹੇ ਕਿਉਂਕਿ ਆਏ ਨੇ ਕਰਨ ਟਿਕਟ ਵੀ ਜਿਹੜੀ ਕੌਣ ਕੌਣ ਕੀ ਮੰਨਦਾ ਹੈ ਉਹਦੇ ਤੇ ਮੈਂ ਕੋਈ ਮੇਰਾ اختیار ਨਹੀਂ ਮੈਂ ਤਾਂ ਇੱਕੋ ਗੱਲ ਜਿੰਨਾ ਕਿ ਮਨੂੰ ਪਤਾ ਹੈ ਉਹ ਹੈ ਵੀ ਪਾਰਟੀਆਂ ਦੇ ਫੈਸਲੇ ਟਿਕਟਾਂ ਦੇ ਫੈਸਲੇ ਪਾਰਟੀ ਹਾਈ ਕਮਾਂਡ ਕਰਦੀ ਹੈ ਇੱਥੇ ਪੰਜਾਬ 'ਚ ਬੈਠ ਕੇ ਨਹੀਂ ਹੋਣੇ ਆਹ ਫੈਸਲੇ ਦਿੱਲੀ ਪਾਰਲੀਮੈਂਟਰੀ ਬੋਰਡ ਬੈਠ ਕੇ ਫੈਸਲੇ ਕਰੂਗੀ ਜਿਸ ਦਿਨ ਪੰਜਾਬ ਦੀ ਮੀਟਿੰਗ ਬੈਠੋਗੀ ਉਹਦੇ ਬਾਅਦ ਕਿਹਨੇ ਇਲੈਕਸ਼ਨ ਲੜਨਾ ਹੈ ਨਹੀਂ ਲੜਨਾ ਹੈ ਤੁਸੀਂ ਇੰਨੀ ਗੱਲ ਸੁਣ ਲਈ ਕੱਲ ਰਿੰਕੂ ਜੀ ਨੇ ਕਿਹਾ ਉੱਥੇ ਦਿੱਲੀ ਵੀ ਮਨੂ ਭਗਤ ਨਹੀਂ ਪੈਂਦਾ ਵੀ ਕੋਈ ਟਿਕਟ ਮੈਨੂੰ ਦਿੰਦੇ ਐ ਕੋਈ ਜ਼ਿੰਮੇਵਾਰੀ ਮੇਰੇ ਤੇ ਲਾਂਦੇ ਐ ਨਹੀਂ ਲਾਂਦੇ ਮੈਂ ਇਹਨਾਂ ਦੇ ਝੂਠੇ ਵਾਅਦਿਆਂ ਤੋਂ ਅੱਕ ਕੇ ਆਪਣੇ ਜਲੰਧਰ ਪਾਰਟਿਕুলਰਲੀ ਵਾਸਤੇ ਇਹਨਾਂ ਨੂੰ ਉਮੀਦ ਹੈ ਵੀ ਬੀਜੇਪੀ ਦੀ ਸਰਕਾਰ ਦਿੱਲੀ ਬਣੂਗੀ ਤੇ ਜਿਹੜੇ ਪੈਂਡਿੰਗ ਮਸਲੇ ਐ ਜਲੰਧਰ ਤੇ ਕਰਵਾਏ ਜਾਣਗੇ ਥੈਂਕ ਯੂ ਸੋ ਥੈਂਕ ਯੂ